ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿੱਦਾਂ ਤੁਸੀਂ ਸਾਰੇ ਜਾਣੇ? ਠੀਕ ਠਾਕ ਹੋ ਜੀ? ਉਮੀਦ ਹੈ ਜੀ ਵਧੀਆ ਹੋਵੋਗੇ। ਫਰੈਂਡ, ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਸਵੇਰ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਅੱਜ ਦਾ। ਸਾਢੇ ਅੱਠ ਹੋ ਗਏ ਆ ਜੀ ਮਾਰਨਿੰਗ ਦੇ। ਕੰਮ ਮੈਂ ਇੱਕ ਦੋ ਕਰ ਲਿਆ ਜੀ, ਚਾਹ ਪੀ ਲਈ ਹੈ ਜੀ, ਬੱਚਿਆਂ ਨੂੰ ਦੁੱਧ ਪਿਲਾ ਦਿੱਤਾ ਹੈ ਜੀ। ਇੱਧਰ ਮੈਂ ਲਗਾ ਦਿੱਤੀ ਹੈ ਜੀ ਚਟਾਈ ਵਗੈਰਾ ਬੱਚਿਆਂ ਦੇ ਬੈਠਣ ਲਈ, ਕਿਉਂਕਿ ਧੁੱਪ ਨਿਕਲ ਗਈ ਹੈ, ਤੇ ਕੱਪੜੇ ਵਗੈਰਾ ਮੈਂ ਧੋ ਲਏ ਆ। ਤੇ ਧੁੱਪ ਨਿਕਲ ਗਈ ਹੈ ਪਰ ਹਵਾ ਚੱਲਦੀ ਹੈ ਬਹੁਤ ਜ਼ਿਆਦਾ। ਕੱਲ੍ਹ ਪਰਸੋਂ ਦੀ ਹਵਾ ਚੱਲਦੀ ਪਈ ਹੈ। ਤੇ ਦੇਖਦੇ ਆ ਜੋ ਵੀ ਅੱਜ ਦਾ ਰੂਟੀਨ ਹੋਊਗਾ ਜੀ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਪਾਣੀ ਵੀ ਰੱਖ ਦਿੱਤਾ ਮੈਂ ਗਰਮ, ਉੱਧਰ ਬਾਲਟੀ ਲਗਾ ਦਿੱਤੀ ਹੈ ਨਹਾਉਣ ਦੇ ਲਈ। ਬੱਚੇ ਅੰਦਰ ਹੀ ਆ ਹਲੇ। ਮੈਂ ਸੋਚਿਆ ਥੋੜ੍ਹੀ ਜਿਹੀ ਧੁੱਪ ਹੋਰ ਤੇਜ਼ ਹੋ ਜਾਵੇ, ਫਿਰ ਨਹਿਲਾਉਂਦੇ ਆ ਜੀ ਉਹ ਬੱਚਿਆਂ ਨੂੰ, ਫੇਰ ਹੀ ਕੱਢਦੇ ਆ ਬਾਹਰ ਬਾਹਰ ਵੀ। ਤੇ ਇੱਧਰ ਭਾਂਡੇ ਪਏ ਆ ਜੀ ਧੋਣ ਵਾਲੇ, ਰਾਤ ਦੇ ਮੈਂ ਧੋਂਦੀ ਆ। ਬੱਚਿਆਂ ਲਈ ਦੁੱਧ ਵੀ ਦੇ ਦਿੱਤਾ ਸੀਗਾ। ਹੁਣ ਮੈਂ ਆਈ ਹੈ ਕਿਚਨ 'ਚ, ਮੈਂ ਸੋਚਿਆ ਚਲੋ ਕਿਚਨ ਕਲੀਨ ਕਰ ਲਈਏ ਥੋੜ੍ਹਾ ਬਹੁਤ ਜਿਹੜਾ ਹੈ। ਔਰ ਦੂਸਰਾ ਦੇਖਦੇ ਆ ਕੁਛ ਖਾਣ ਬਣਾਉਣ ਦਾ, ਕਿਆ ਬਣਾਈਏ। ਪਹਿਲੇ ਮੈਂ ਸੋਚਿਆ ਸੀਗਾ ਕਿ ਅੱਜ ਮੈਂ ਨਮਕੀਨ ਚਾਵਲ ਬਣਾਉਂਗੀ ਮਟਰਾਂ ਵਾਲੇ। ਮਟਰ ਲੈ ਕੇ ਰੱਖੇ ਸੀਗੇ, ਪਰ ਮੇਰੇ ਹਸਬੈਂਡ ਨੂੰ ਹੋ ਗਿਆ ਜੀ ਬੁਖਾਰ, ਇਸ ਕਰਕੇ ਅੱਜ ਮੈਂ ਨਹੀਂ ਬਣਾ ਰਹੀ ਮਟਰ। ਅੱਜ ਸੰਡੇ ਹੈ ਜੀ, ਉਹਨਾਂ ਦੀ ਹੈ ਰੈਸਟ, ਤੇ ਇਸੇ ਲਈ ਮੈਂ ਰੈਸਟ ਵਾਲੇ ਦਿਨ ਬਣਾਉਂਦੀ ਹੁੰਦੀ ਜੀ, ਕਿਉਂਕਿ ਰਾਤੀ ਖਾਧੇ ਨਹੀਂ ਜਾਂਦੇ, ਦੁਪਹਿਰੇ ਹੀ ਵਧੀਆ ਲੱਗਦੇ ਆ ਧੁੱਪ 'ਚ। ਤੇ ਪਰ ਅੱਜ ਫਿਰ ਕੈਂਸਲ ਹੋ ਗਏ ਤੇ ਹੁਣ ਮੈਂ ਸੋਚਦੀ ਹੈ ਲੱਗੀ ਹੈ ਦਾਲ ਬਣਾਉਣ। ਸੋਚਦੇ ਆ ਕਿਹੜੀ ਦਾਲ ਬਣਾਉਂਦੇ ਆ, ਕਰਦੇ ਆ ਜੀ ਤੁਹਾਡੇ ਨਾਲ ਸ਼ੇਅਰ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਸਪੋਰਟ ਕਰਿਓ ਇਸ ਭੈਣ ਨੂੰ ਵੀ। ਮੈਂ ਬਹੁਤ ਵਾਰ ਸੋਚਦੀ ਹਾਂ ਬਲੌਗ ਬਣਾਉਣ ਬਾਰੇ, ਪਰ ਮੈਨੂੰ ਕਨਫਿਊਜ਼ ਹੁੰਦੀ ਹੈ, ਪਤਾ ਨਹੀਂ ਪਿਆਰ ਮਿਲੂਗਾ ਬਲੌਗ ਨੂੰ ਕਿ ਨਹੀਂ। ਸੋ ਬਲੌਗ ਨੂੰ ਪਿਆਰ ਜ਼ਰੂਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜੋ ਵੀ ਵੀਡੀਓ ਪਾਉਂਦੇ ਆ ਜੀ, ਪਲੀਜ਼ ਪਿਆਰ ਦਿਆ ਕਰੋ। ਸੋ ਠੀਕ ਹੈ ਜੀ, ਹੁਣ ਮੈਂ ਦਾਲ ਵਗੈਰਾ ਰੱਖ ਦੇਵਾਂ ਤੇ ਬਣੇ ਰਹੋ ਜੀ ਬਲੌਗ ਨਾਲ। ਜੀ ਫਰੈਂਡ, ਫਾਈਨਲੀ ਜੀ ਹੋ ਗਈ ਹੈ ਜੀ ਡਿਸਾਈਡ ਕੀ ਬਣਾਉਣਾ ਹੈ। ਮੈਂ ਲੱਗੀ ਹੈ ਜੀ ਮਸਰ ਦੀ ਦਾਲ ਬਣਾਉਣ, ਤੇ ਥੋੜ੍ਹੀ ਗਰਮ ਵੀ ਰਹਿੰਦੀ ਹੈ ਤੇ ਸਹੀ ਰਹਿੰਦੀ ਹੈ ਫੀਵਰ ਲਈ ਵੀ, ਚਲੋ ਵਧੀਆ ਰਹੇਗੀ। ਤੇ ਮੈਂ ਲੱਗੀ ਹੈ ਜੀ ਬਣਾਉਣ। ਹੁਣ ਮੈਂ ਸ਼ਾਮ ਲਈ ਵੀ ਹੁਣੇ ਹੀ ਬਣਾ ਲੈਣੀ ਹੈ ਜੀ, ਫਿਰ ਸ਼ਾਮ ਨੂੰ ਨਹੀਂ ਤੇ ਫਿਰ ਤੋਂ ਲੱਗਾਂਗੀ ਬਣਾਉਣ। ਹੁਣ ਫਿਰ ਮੈਂ ਰੋਟੀਆਂ ਹੀ ਬਣਾ ਦੂੰਗੀ ਜੀ ਦਾਲ ਨਾਲ, ਕਿਉਂਕਿ ਚਾਵਲ ਤੇ ਹੋ ਗਏ ਹੈ ਜੀ ਕੈਂਸਲ। ਤੇ ਮੇਰੇ ਨਾਲ ਹਮੇਸ਼ਾ ਐਵੇਂ ਹੁੰਦਾ ਜੀ, ਜਦੋਂ ਮੈਂ ਮਟਰਾਂ ਵਾਲੇ ਚਾਵਲ ਬਣਾਉਣ ਦੀ ਸੋਚਦੀ ਹੈ, ਕਦੇ ਬੱਚੇ ਬਿਮਾਰ, ਕਦੇ ਮੈਂ ਬਿਮਾਰ, ਬਸ ਮੇਰੇ ਘਰ ਐਵੇਂ ਹੀ ਹੁੰਦਾ ਹੈ। ਦੱਸਿਓ ਕਮੈਂਟ ਕਰ ਕਰਕੇ ਕਿਹਦੀ ਆਸਾਂ ਤੇ ਪਾਣੀ ਫਿਰਦਾ ਹੈ ਜੀ ਐਵੇਂ। ਮੇਰੀਆਂ ਤੇ ਐਵੇਂ ਹੀ ਆਸਾਂ ਤੇ ਪਾਣੀ ਫਿਰਦਾ ਹੈ ਜੀ ਹਮੇਸ਼ਾ, ਇੱਕ ਵਾਰ ਨਹੀਂ। ਸੋ ਚਲੋ ਦੇਖਦੇ ਹਾਂ, ਜੋ ਕਿਸਮਤ ਵਿੱਚ ਨਹੀਂ ਸੀਗੇ ਚਾਵਲ, ਬਾਕੀ ਦੇਖਦੇ ਹਾਂ ਜੀ। ਹੁਣ ਬਣਾ ਲਈਏ ਜੀ ਅਸੀਂ ਦਾਲ।
ਦਾਲ ਰੱਖ ਦਿੱਤੀ ਹੈ ਜੀ ਮੈਂ। ਜਦੋਂ ਤੱਕ ਦਾਲ ਹੁੰਦੀ ਉਦੋਂ ਤੱਕ ਧੋ ਲਈਏ ਜੀ ਭਾਂਡੇ, ਕਿਉਂਕਿ ਭਾਂਡੇ ਵੀ ਇਕੱਠੇ ਹੋਏ ਆ। ਉਦੋਂ ਤੱਕ ਥੋੜ੍ਹੀ ਜਿਹੀ ਕੰਮ ਖਤਮ ਕਰ ਲਈਏ ਜੀ, ਫਿਨਿਸ਼ ਹੋ ਜਾਵੇ ਕੰਮ। ਤੇ ਅੱਜ ਅਸੀਂ ਬੁਲਾਵਾਂਗੇ ਜੀ, ਥੋੜ੍ਹੇ ਕੰਮ ਕਰਵਾਉਣੇ ਆ ਘਰ ਦੇ, ਉਹਨਾਂ ਨੂੰ ਮਿਸਤਰੀਆਂ ਨੂੰ ਵੀ ਬੁਲਾਵਾਂਗੇ।